ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸਓਡੀ। ਭਾਜਪਾ ਦੇ ਉਮੀਦਵਾਰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦਾ ਫਗਵਾੜਾ ਵਿੱਚ ਮੁੱਖ ਚੋਣ ਦਫ਼ਤਰ ਦਾ ਉਦਘਾਟਨ। ਅੱਜ ਫਗਵਾੜਾ ਵਿਖੇ ਗੁਰੂ ਹਰਗੋਬਿੰਦ ਨਗਰ ਸਥਿਤ ਜਨਤਾ ਰਸੋਈ ਵਿਖੇ ਭਾਜਪਾ ਦੇ ਚੋਣ ਦਫ਼ਤਰ ਦਾ ਉਦਘਾਟਨ ਸੋਮ ਪ੍ਰਕਾਸ਼ ਅਤੇ ਅਨੀਤਾ ਸੋਮ ਪ੍ਰਕਾਸ਼ ਨੇ ਭਾਜਪਾ ਸਮਰਥਕਾਂ ਨਾਲ ਮਿਲ ਕੇ ਰੀਬਨ ਕੱਟ ਕੇ ਕੀਤਾ। ਸੰਗਠਿਤ ਚੋਣ ਦਫ਼ਤਰ ਦੌਰਾਨ ਰਾਗੀ ਜਥੇ ਨੇ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਦੌਰਾਨ ਲੰਗਰ ਅਤੁੱਟ ਵਰਤਾਇਆ ਗਿਆ। ਚੋਣ ਦਫ਼ਤਰ ਦੇ ਉਦਘਾਟਨ ਮੌਕੇ ਮੰਤਰੀ ਸੋਮ ਪ੍ਰਕਾਸ਼ ਅਤੇ ਅਨੀਤਾ ਸੋਮ ਪ੍ਰਕਾਸ਼ ਨੇ ਕਿਹਾ, ਦੋ ਹਜ਼ਾਰ ਚੌਵੀ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਪੰਜਾਬ ਦੀਆਂ ਸਾਰੀਆਂ ਸੀਟਾਂ ਜਿੱਤ ਕੇ ਕੇਂਦਰ ਵਿੱਚ ਤੀਜੀ ਵਾਰ ਮੋਦੀ ਸਰਕਾਰ ਬਣੇਗੀ। ਇਸ ਦੌਰਾਨ ਉਹਨਾਂ ਦੇ ਨਾਲ ਡਾਕਟਰ ਸਾਹਿਲ ਕੈਂਥ, ਰਮੇਸ਼ ਸਚਦੇਵਾ, ਸੁਰਿੰਦਰ ਚੋਪੜਾ, ਰਾਜੀਵ ਪਾਵਾ, ਅਵਤਾਰ ਸਿੰਘ ਮੰਡ, ਰਕੇਸ਼ ਦੁੱਗਲ, ਰੋਹਿਤ ਪਾਠਕ, ਪਰਮਜੀਤ ਚਾਚੋਕੀ, ਸੰਜੇ ਚਹਿਲ, ਬੱਲੂ ਵਾਲੀਆ, ਅਰੁਣ ਖੋਸਲਾ, ਪੰਕਜ ਚਾਵਲਾ, ਪਰਮਜੀਤ ਸਿੰਘ ਖੁਰਾਨਾ ਆਦਿ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਅੱਜ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ ਉਦਘਾਟਨ ਕੀਤਾ ਗਿਆ, ਜਿਹਦੇ ਵਿੱਚ ਗੁਰੂ ਸਾਹਿਬ ਦੇ ਭੋਗ ਪਾਏ ਗਏ, ਉਸ ਦੇ ਕੀਰਤਨ ਕੀਤਾ ਗਿਆ ਔਰ ਸਮੁੱਚੀ ਸੰਗਤ ਨੇ ਫਗਵਾੜੇ ਹਲਕੇ ਵਿੱਚ ਵੱਡੀ ਹਾਜ਼ਰੀ ਭਰੀ ਆ। ਇਹਦੇ ਵਿੱਚ ਪਿੰਡਾਂ ਦੇ ਪੰਚ ਸਰਪੰਚ, ਸ਼ਹਿਰ ਦੇ ਐਮਸੀ ਸਾਹਿਬਾਨ, ਵੱਖ ਵੱਖ ਪਾਰਟੀਆਂ ਦੇ ਉਮੀਦਵਾਰ ਔਰ ਪੂਰੇ ਉਦਯੋਗਪਤੀ ਜਿਹੜੇ ਹੈਗੇ ਆ ਸਾਡੇ ਇੰਡਸਟਰੀ ਜਿਹੜੇ ਇੰਡਸਟਰੀਸਟ ਹੈਗੇ ਆ, ਉਹ ਵੀ ਇਹਦੇ ਵਿੱਚ ਬੜੀ ਵੱਡੀ ਪੱਧਰ ਤੇ ਸ਼ਮੂਲੀਅਤ ਕੀਤੀ ਆ। ਬਹੁਤ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਝੰਡਾ ਹੋਰ ਵਧੂਗਾ ਔਰ ਵੱਡੀ ਲੀਡ ਨਾਲ ਜਿੱਤਾਂਗੇ। ਸਾਰੇ ਵਰਕਰ ਇਹਦੇ ਵਿੱਚ ਲੱਗੇ ਹੋਏ ਆ ਔਰ ਉਮੀਦ ਹੈ ਵੀ ਬਹੁਤ ਵੱਡੀ ਲੀਡ।
ਹੁਸ਼ਿਆਰਪੁਰ ਹਲਕੇ ਦਾ ਜੋ ਫਗਵਾੜਾ ਭਾਰਤੀ ਜਨਤਾ ਪਾਰਟੀ ਦਾ ਜੋ ਦਫ਼ਤਰ ਹੈ, ਅੱਜ ਖੁੱਲਿਆ ਗਿਆ। ਬੜੀ ਸੰਗਤ ਬੜੀ ਦੂਰੋਂ ਦੂਰੋਂ ਇਸ ਲੋਕ ਸਭਾ ਹਲਕੇ ਪਿੰਡਾਂ ਚੋਂ ਸਾਰੇ ਹੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸੀਨੀਅਰ ਸਾਰੇ ਇੱਥੇ ਪਹੁੰਚ ਰਹੇ ਆ। ਬੜੀ ਖੁਸ਼ੀ, ਦੇਖੋ ਤੁਸੀਂ ਕਿੰਨਾ ਉਤਸ਼ਾਹ ਵਾ ਕਾਰਜਕਰਤਾ ਚ। ਜੋ ਲੋਕ ਸਭਾ ਹਲਕੇ ਦੇ ਵਿੱਚ ਜੋ ਸਾਡੇ ਮੈਡਮ ਜੀ ਨੂੰ ਟਿਕਟ ਦਿੱਤੀ ਮੋਦੀ ਜੀ ਨੇ, ਇੱਕ ਬਹੁਤ ਵਧੀਆ ਪ੍ਰਯਾਸ ਕੀਤਾ ਔਰ ਮੈਡਮ ਜੀ ਦਾ ਸਮਾਜ ਦੇ ਵਿੱਚ ਹੁਸ਼ਿਆਰਪੁਰ ਹਲਕੇ ਦੇ ਵਿੱਚ ਬਹੁਤ ਨਾਮ ਆ। ਪਹਿਲਾਂ ਕੇਂਦਰ ਦੇ ਮੰਤਰੀ ਜੀ ਇਮਾਨਦਾਰੀ ਦੇ ਨਾਲ ਜੋ ਪੰਜ ਸਾਲ ਉਹਨਾਂ ਨੇ ਨਿਭਾਇਆ, ਉਸ ਦਾ ਹੀ ਨਤੀਜਾ ਜੋ ਸਾਡੇ ਮੈਡਮ ਜੀ ਨੂੰ ਟਿਕਟ ਦਿੱਤੀ ਆ। ਅੱਜ ਜੋ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ ਮਹਾਰਾਜ ਦੀ ਹਜ਼ੂਰੀ ਵਿੱਚ, ਔਰ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰੂੰਗਾ ਵੀ ਇਸ ਵਾਰ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਜਿਤਾਓ। ਘਰ ਘਰ ਦੇ ਵਿੱਚ ਬਾਹਰ ਜਿਹੜੀ ਚਾਰ ਸੌ ਪਾਰ ਇਸ ਵਾਰ ਪ੍ਰਧਾਨ ਮੰਤਰੀ ਜੀ ਨੇ ਜੋ ਵਾਅਦਾ ਕੀਤਾ ਹੈ, ਉਹ ਸਾਰੇ ਹੀ ਡਟ ਜਾਓ ਕਾਰਜਕਰਤਾ। ਮੇਰੀ ਇਹੀ ਬੇਨਤੀ ਆ, ਜੋ ਮੋਦੀ ਜੀ ਦੇਸ਼ ਵਾਸਤੇ ਕਰ ਸਕਦੇ ਨਾ ਹੋਰ ਕੀਤਾ। ਸਾਡੇ ਕੇਂਦਰ ਦੇ ਮੰਤਰੀ ਜੋ ਫਗਵਾੜਾ ਦੇ ਵਿੱਚ ਡਿਵੈਲਪਮੈਂਟ ਬਿਆਸੀ ਕਰੋੜ ਸਟੇਸ਼ਨ ਦੇ, ਜਿੱਦਾਂ ਸਾਰਾ ਹੀ ਕਾਰਪੋਰੇਸ਼ਨ ਅੱਜ ਤਿੰਨ ਸਾਲ ਨਹੀਂ ਬਣੀ, ਇਹ ਸਰਕਾਰ ਬੜੀ ਨਿਕੰਮੀ ਆ ਔਰ ਸਰਕਾਰ ਦੀ ਮੈਂ ਨਿੰਦਾ ਕਰਦਾ, ਆਪ ਸਰਕਾਰ ਫੇਲ ਆ। ਔਰ ਇਸ ਵਾਰ ਜੋ ਮੈਡਮ ਜੀ ਆ ਸਾਡੇ ਬਹੁਤ ਮਾਰਜਨ ਨਾਲ ਜਿੱਤੂਗੇ ਲੋਕ ਸਭਾ ਹੁਸ਼ਿਆਰਪੁਰ ਹਲਕੇ 'ਚ, ਕਿਉਂਕਿ ਕੰਮ ਕੀਤਾ, ਡਿਵੈਲਪਮੈਂਟ ਕੀਤੀ, ਵਿਕਾਸ ਵਿਕਾਸ ਦੇ ਨਾਂ ਤੇ ਲੋਕਾਂ ਨੇ ਵੋਟਾਂ ਦੇਣੀਆਂ। ਔਰ ਅਸੀਂ ਹੁਸ਼ਿਆਰਪੁਰ ਹਲਕੇ ਦੇ ਵਿੱਚ ਬਹੁਤ ਬਹੁਤ ਘੁੰਮ ਰਹੇ ਹਾਂ, ਸਾਰੇ ਹਲਕਿਆਂ 'ਚ ਲੋਕਾਂ ਦਾ ਬੜਾ ਉਤਸ਼ਾਹ ਵਾ। ਬਾਈ ਤਰੀਕ ਨੂੰ ਜੋ ਅਯੋਧਿਆ ਦੇ ਵਿੱਚ ਮੰਦਿਰ ਬਣਿਆ ਸੀ, ਉਹਦਾ ਵੀ ਇੱਕ ਲਹਿਰ ਚੱਲ ਰਹੀ ਆ ਪੂਰੇ। ਮੈਨੂੰ ਲੱਗਦਾ ਪੰਜਾਬ 'ਚ ਪੰਜ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਲੈ ਕੇ ਜਾਊਗੀ ਔਰ ਆਉਣ ਵਾਲਾ ਸਮਾਂ ਦੇਸ਼ ਭਰ ਦੇ ਵਿੱਚ ਜੋ ਚਾਰ ਸੌ ਸੀਟਾਂ ਮੋਦੀ ਜੀ ਨੇ ਕਿਹਾ, ਉਹ ਪਾਰ ਹੋਣਗੀਆਂ। ਮੈਂ ਅੱਜ ਦੇ ਦਿਨ ਤੇ ਸਾਰੇ ਕਾਰਜਕਰਤਾ ਦਾ ਆਪਣੇ ਵੱਲੋਂ ਦਿਲ ਕਰਾ ਕੇ ਸਿਰ ਝੁਕਾ ਕੇ ਇਹੀ ਬੇਨਤੀ ਕਰਦਾ ਵੀ ਤੁਸੀਂ ਵੱਧ ਚੜ੍ਹ ਕੇ ਔਰ ਮੈਡਮ ਜੀ ਨੂੰ ਜਿਤਾਓ। ਧੰਨਵਾਦ ਜੀ।
ਕਿਹੜੀ ਕਿਹੜੀ ਮਤਲਬ ਆਪਣੀ ਪਾਰਟੀ ਨਾਲ ਤੁਸੀਂ ਮੁਕਾਬਲਾ ਰੱਖਦੇ ਹੋ?
ਦੇਖੋ, ਮੈਂ ਪਹਿਲਾਂ ਵੀ ਕਿਹਾ, ਮੇਰਾ ਕਿਸੇ ਪਾਰਟੀ ਨਾਲ, ਉਹ ਆਪਣੇ ਆਪਣੇ ਹਰ ਕੋਈ ਪਾਰਟੀ ਜੋ ਲਾ ਰਹੀਆਂ, ਸਾਡਾ ਕਿਸੇ ਨਾਲ ਕੋਈ ਮੁਕਾਬਲਾ। ਜੋ ਮੈਡਮ ਜੀ ਨੇ ਕੰਮ ਕੀਤਾ, ਕੇਂਦਰ ਦੇ ਮੰਤਰੀ ਸ੍ਰੀ ਸੋਮ ਪ੍ਰਕਾਸ਼ ਨੇ ਕੰਮ ਕੀਤਾ, ਲੋਕ ਸਾਨੂੰ ਵੋਟਾਂ ਪਾ ਰਹੇ ਆ। ਤੁਸੀਂ ਆਉਣ ਵਾਲਾ ਸਮਾਂ ਆਪਣੇ ਆਪ ਦੇਖ ਲਿਓ ਵੀ ਕਿੱਦਾਂ ਮੁਕਾਬਲੇ ਵਿੱਚ ਮੈਡਮ ਜੀ ਨੂੰ ਵੋਟਾਂ ਪੈਣਗੀਆਂ।
ਆਮ ਪਾਰਟੀ ਦੇ ਰਾਜੂ ਜੀ ਕਹਿ ਰਹੇ ਤੇਰਾਂ ਦੀ ਤੇਰਾਂ ਸੀਟਾਂ ਅਸੀਂ ਮਤਲਬ ਕਿ ਪ੍ਰਾਪਤ ਕਰਾਂਗੇ।
ਚਲੋ, ਕਹਿਣ ਦਾ ਹਰ ਇੱਕ ਨੂੰ ਹੱਕ ਆ, ਕੋਈ ਵੀ ਕਹਿੰਦਾ ਮੈਂ ਸਾਨੂੰ ਸਾਨੂੰ ਹੱਕ ਆ, ਪੰਜਾਬ ਦੇ ਵਿੱਚ ਪੰਜ ਸੀਟਾਂ ਸੀ ਲੋਕ ਸਭਾ ਲੈਣ ਤੇ, ਕਹਿਣ ਦਾ ਹੱਕ ਆ। ਕੰਮ ਕਰੂਗਾ ਤਾਂ ਲੋਕ ਵੋਟ ਪਾਊਗੇ। ਅੱਜ ਕੰਮ ਨਹੀਂ ਕੀਤਾ ਸਰਕਾਰਾਂ ਨੇ, ਅੱਜ ਦੋ ਸਾਲ ਹੋ ਗਏ।
ਲਗਭਗ ਕਿੰਨੀ ਵੋਟ ਤੇ ਤੁਸੀਂ ਜਿੱਤੂਗੇ ਜੀ ਸਰ? ਕਿੰਨੀਆਂ ਵੋਟਾਂ ਦੇ?
ਦੇਖੋ, ਫਗਵਾੜੇ ਤੋਂ ਅਸੀਂ ਤੀਹ ਹਜ਼ਾਰ ਦੀ ਲੀਡ ਲੈ ਕੇ ਜਾਵਾਂਗੇ।
ਜਿਹੜਾ ਪਿੰਡਾਂ ਦੇ ਵਿੱਚ
ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ ਤੁਹਾਡਾ?
ਕਿਤੇ ਨਹੀਂ ਵਿਰੋਧ ਹੋ ਰਿਹਾ, ਸਾਰੇ ਭਰਾ ਵਾ। ਕਿਸਾਨਾਂ ਨੂੰ ਪੈਸੇ ਸੈਂਟਰ ਗਵਰਨਮੈਂਟ ਨੇ ਭੇਜੇ ਆ ਪਿੰਡਾਂ ਦੇ ਵਿੱਚ, ਕੋਈ ਸਾਡਾ ਵਿਕਾਸ ਨਹੀਂ। ਅੱਜ ਲੋਕ ਵਿਕਾਸ ਦੇ ਨਾਂ ਤੇ ਇੱਥੇ ਵੋਟਾਂ ਪਾਉਣਗੇ।